ਚਲੋ, ਤੁਹਾਨੂੰ ਇੱਕ ਗੇਮ ਦਵਾਂ, ਇੱਕ ਗੇਮ ਦਵਾਂ ਤੁਹਾਨੂੰ।
ਮਿੱਟੀ ਵਾਲੇ ਹਾਂਜੀ, ਦੋ।
ਆ ਇੱਕ ਇੱਟ ਰੱਖ।
ਉੱਤੇ ਸੀਸਾ ਬਣਾ।
ਨਹੀਂ, ਸੀਸਾ ਨਹੀਂ ਬਣਾਉਣਾ।
ਆਊਟ ਬਣਾਈਏ ਮਨਸੀਰਤ,
ਇੱਕ ਇੱਟ ਹੋਰ ਰੱਖ।
ਸੀਸੋ ਬਣਾਈਏ।
ਇੱਕ ਮਿੰਟ ਚੁੱਪ।
ਮਜ਼ਾ ਆਊਗਾ, ਮੈਂ ਬੈਠੂਗਾ ਸਾਹਮਣੇ।
ਨਹੀਂ, ਇਹਦੇ ਤੇ ਨਹੀਂ, ਇਹਦੇ ਬਰਾਬਰ ਹੀ, ਇਹਦੇ ਬਰਾਬਰ। ਹਾਂ, ਹੁਣ ਇੱਕ ਇੱਟ ਤੇ ਖੜ ਕੇ ਉਹ ਇੱਟ ਚੁੱਕੀ ਜਾਣੀ, ਦੂਜੀ ਤੇ ਪੈਰ ਰੱਖ ਕੇ ਉਹਨੂੰ ਚੁੱਕ ਕੇ ਫੇਰ ਅੱਗੇ ਅੱਗੇ ਕਰਕੇ ਵੇਖਣੇ ਕਿਵੇਂ ਜਾਂਦੇ ਹੋ।
ਮੈਂ ਕਰਾਂ ਲੈ।
ਮਤਲਬ
ਆ ਹਾਂ, ਇੱਥੇ ਚੜ ਕੇ ਇਹਨੂੰ ਅੱਗੇ ਕਰ।
ਇੱਕ ਨਾ ਚ ਥੋੜਾ
ਹੱਥ ਨਹੀਂ, ਹੱਥ ਨਹੀਂ ਲਾਣਾ, ਹੱਥ ਨਹੀਂ ਲਾਣਾ ਨੀਚੇ ਮਨਸੀਰਤ, ਫਾਉਲ ਏ।
ਅੱਛਾ।
ਤੋਂ ਸਟਾਰਟ ਕਰੋ, ਚਲੋ।
ਮੈਂ ਆਪੇ, ਮੇਰਾ ਆਪ।
ਦੁਬਾਰਾ ਤੋਂ।
ਮੇਰੀ ਆ।
ਮੈਂ ਆਪਣਾ ਅਲੱਗ ਤੋਂ ਬਣਾਉਣਾ।
ਨਹੀਂ, ਵਾਰੀ ਵਾਰੀ ਚੱਲੋ ਨਾ, ਤੁਸੀਂ ਤੇ ਸਾਰੇ ਹੀ ਚੱਲ ਪਏ ਹੋ।
ਇਕੱਠੇ ਜਾਵਾਂਗੇ ਨਾ।
ਨਾ, ਮੈਂ ਤਾਂ ਆਪਣਾ ਅਲੱਗ ਬਣਾਉਂਗਾ।
ਇਕੱਠੇ ਥੋੜੀ ਵੇਖਦੇ ਆ ਕਿਹੜਾ ਕਿੰਨਾ ਚਿਰ ਸਰਵਾਈਵ ਕਰ ਸਕਦਾ ਕੋਈ।
ਦੇਖਦੇ ਆ ਕੌਣ ਪਹਿਲਾਂ ਨੀਚੇ ਡਿੱਗਦਾ ਹੈ। ਉਹੀ ਤਾਂ ਦੇਖਣਾ ਵੀ ਪਹਿਲਾਂ ਨੀਚੇ ਕੌਣ ਡਿੱਗਦਾ ਹੈ।
ਕਿਹਦੇ ਦੇ?
ਫਿਰ ਮੇਰਾ ਐਵੇਂ ਧਿਆਨ, ਚਲੋ ਵੀਡੀਓ 'ਚ ਰਿਕਾਰਡ ਹੁੰਦਾ ਪਿਆ ਬਾਕੀ। ਐਵੇਂ ਨਹੀਂ ਮਲਾਪ, ਜਿਵੇਂ ਦੀਦੀਆਂ ਵੱਲ ਵੇਖੋ, ਐਂਜਲ ਵੀ ਗਲਤ ਖੜੀ ਏ।
ਮੈਂ
ਹੁਣ ਪੁੱਤਰ ਉਹਨਾਂ ਦੀਦੀਆਂ ਦੇ ਕੋਲ ਨੇੜੇ ਤੇ ਘਰ ਤੂੰ ਅਲੱਗ ਆਪਣਾ ਆਪਣੀ ਜਗ੍ਹਾ ਤੇ ਖੜਿਆ।
ਮਨਸੀਰਤ ਇੱਥੇ। ਓ ਯਾਰ, ਤੇਰਾ ਹੱਥ ਹੈ। ਕੋਈ ਕਿਤੇ, ਕੋਈ ਕਿਤੇ। ਓਏ, ਇੱਥੇ ਨਾਲ ਨਹੀਂ ਜੋੜਨਾ, ਮਤਲਬ ਉਹ ਡਾਇਰੈਕਸ਼ਨ ਚ ਰੱਖ।
ਐਵੇਂ ਕਰਕੇ।
ਅੱਛਾ, ਫਿਰ ਪਿੱਛੇ ਚੱਕ ਲਈ।
ਹਾਂ, ਓਏ ਮਰ ਗਈ ਓਏ ਮੈਂ।
ਬਸ ਇਹ ਤੁਹਾਡੀ ਚ ਯਾਤਰਾ ਰਹਿੰਦੀ।
ਲੈ, ਤੁਹਾਡੇ ਨਾਲੋਂ ਪਹਿਲਾਂ।
ਜ਼ਿਆਦਾ ਦੂਰ ਚਲੀ ਗਈ।
ਜ਼ਿਆਦਾ ਦੂਰ ਹੋ ਗਈ ਏ।
ਮੈਂ ਤਾਂ ਨੇੜੇ ਨੇੜੇ ਆ। ਮੈਂ ਚਿੱਟ ਆਊਟ ਹੋ ਗਿਆ।
ਖੜ ਜਾਓ ਵੀ ਨਾ।
ਜੋ
ਮੰਮਾ, ਬਸ ਕਰੋ, ਬੁੱਢੇ ਹੋ ਗਏ ਤੁਸੀਂ।
ਤੁਹਾਡੇ ਨਾਲ ਤੇ ਜਵਾਨ ਹਾਲੇ ਵੀ। ਹਾਏ, ਮੇਰੀ ਇੱਟ ਖੜੀ ਹੋ ਗਈ।
ਚਲੋ ਚਲੋ, ਫਾਉਲ।
ਚੱਲੋ।
ਨਹੀਂ, ਖੜੀ ਥੋੜੀ ਹੋਣੀ ਚਾਹੀਦੀ ਏ।
ਸੁਮਨ ਭੂਈ।
ਹਾਂ, ਹਾਏ ਮੈਂ ਡਿੱਗ ਚੱਲੀ।
ਅਦੇ।
ਬਸ ਐਂਡ।
ਨਹੀਂ, ਐਂਡ ਕਿੱਥੇ? ਜਿੰਨੀ ਦੇਰ ਆਊਟ ਨਹੀਂ ਹੁੰਦੀ ਉਨੀ ਦੇਰ ਐਂਡ ਥੋੜੀ ਹੈ।
ਮੰਮੀ, ਮੈਂ ਆਊਟ ਹੋ ਗਿਆ ਇੱਕ ਵਾਰੀ।
ਸੋ ਐਂਜਲ।
ਮੰਮਾ, ਮੈਂ ਚੀਟਿੰਗ ਕਰ ਰਿਹਾ।
ਹਾਏ,
ਚਲੋ, ਹੋ ਆਊਟ, ਹੋ ਆਊਟ।
ਦੂਰ ਹੋ ਗਈ।
ਬਸ ਹੁਣ ਤੁਸੀਂ ਆਊਟ ਹੋਣੀ ਪੈਣਾ।
ਮੰਮਾ, ਮੇਰੇ ਵਾਂਗ ਦੇਖੋ, ਨੇੜੇ ਨੇੜੇ ਆ।
ਹੋ ਗਈ, ਆ ਗਈ, ਆ ਗਈ, ਆ ਗਈ।
ਪਿੱਛੇ ਵਾਲੀ ਇੱਟ, ਪਿੱਛੇ ਵਾਲੀ ਇੱਟ।
ਇੰਨੇ ਹੀ ਦੂਰ ਕੀਤੀ ਹੈ ਪਿੱਛੇ ਵਾਲੀ ਇੱਟ।
ਮੈਂ ਗੱਲ ਕੀਤੀ ਹੈ, ਇੰਨੀ ਜੋਤੀ ਮਾਰਿਆ ਮੰਮਾ।
ਬਸ ਆਊਟ ਹੋਈ।
ਫੜੋ।
ਹੈ।
1 2 3।
ਮੇਰੀ ਚੀਟਿੰਗ ਮਾਫ ਹੈ।
ਕੋਈ ਨੀ, ਤੂੰ ਛੋਟਾ ਬੱਚਾ, ਕੋਈ ਗੱਲ ਨਹੀਂ।
ਪਰ ਮੇਰੇ ਤੋਂ ਨਹੀਂ ਹੁੰਦਾ ਐਵੇਂ।
1 2 3 ਸਟਾਰਟ, ਚਲੋ।
ਲੈ ਮੰਮਾ, ਬੜੀ ਅੱਗੇ ਆ ਗਈ ਹੈ।
ਐਂਜਲ ਤਾਂ ਮੈਨੂੰ ਧੱਕੇ ਦੇ ਰਹੀ। ਮੈਂ ਧੱਕੇ ਕਾ ਤੇਰੀ ਥੋੜੀ ਕੁ ਦੂਰ ਤਾਂ ਹੋਣਾ।
ਨਹੀਂ, ਤੁਸੀਂ ਇੰਨੀ ਨੇੜੇ ਕਿਉਂ ਟੱਕਰਾਂ ਮਾਰੀ ਜਾਂਦੀਆਂ ਇੱਕ ਦੂਜੇ ਨਾਲ?
ਉਹੀ ਤਾਂ ਮੈਂ ਕਿਹਾ ਮੈਂ ਵੱਜਾਂਗੇ। ਮੇਰੇ ਭੈਣ ਨਾ ਭਾਂਦੀ ਭੈਣੇ।
ਇਹ ਥੋੜੀ ਦੂਰ ਕਰ ਲੈ ਮਨਸੀਰਤ, ਟੱਕਰਾਂ ਵੱਜੀ ਜਾਣੀਆਂ ਤੁਹਾਡੀਆਂ।
ਹੁਣ ਮੈਂ ਉਹਦੇ ਵਿੱਚ ਜਾ ਕੇ ਪਵਾਂ।
ਬਸ ਹਾਂ, ਇੰਨੀ ਕੁ ਰਹਿਣ ਦੇ, ਚੱਲ ਕੁਛ ਨਹੀਂ ਹੋ ਗਿਆ, ਚਲੋ ਸਟਰੋਂਗ ਬਣੀਦਾ।
ਲੈ, ਚੱਕ ਲੈ ਫੱਟੇ।
ਤੁਹਾਡੇ ਨਾਲ ਤਾਂ ਮਲਾਪ ਚੰਗਾ, ਇੰਨੀ ਅੱਗੇ ਆ ਗਿਆ।
ਉਹਦੀ ਚੀਟਿੰਗ ਮਾਫ ਹੈ ਫਿਰ। ਹਾਂ।
ਆ ਚੱਲ ਫਿਰ ਵੀ ਐਫਰਟਸ ਤੇ ਕਰ ਰਿਹਾ ਨਾ।
ਹਾਂ, ਆ ਵੱਜੇਗਾ ਹੁਣ ਮਲਾਪ ਮੇਰੇ ਵਿੱਚ।
ਤੁਸੀਂ ਨੇੜੇ ਹੀ ਬੜੀ ਰੱਖਦੀਆਂ ਹੋ ਨੀ।
ਹੁਣ ਅਸੀਂ ਇੰਨੀ ਦੂਰ ਕਿੱਥੇ ਨੇੜੇ ਹੋ ਜਾਂਦੀਆਂ ਨੇ।
ਓਏ ਓਏ, ਮੈਂ ਤੇ ਦੂਰ ਦੂਰ ਹੀ ਸੁੱਟੀ ਗਈ ਆ।
ਯਾਰ ਮੇਰੇ ਨਾਲ ਚਿਪਕ ਰਹੇ ਹੋ ਤੁਸੀਂ ਯਾਰ।
ਮਤਲਬ ਤੂੰ ਸਾਈਡ ਤੇ ਹੋ ਜਾ।
ਨਾ ਯਾਰ, ਮੈਂ ਵੀ ਖੇਡਣੀ ਹੈ ਫਿਰ।
ਆਏ ਹਾਏ, ਇਹ ਇੱਟ ਡਿੱਗਣੀ ਹੈ ਯਾਰ।
ਡਿੱਗਣੀ ਹੈ ਫਿਰ, ਇਹੀ ਤੇ ਗੇਮ ਹੈ। ਕਿਹੜਾ ਕਿੰਨਾ ਚਿਰ ਸਰਵਾਈਵ ਕਰ ਸਕਦਾ, ਲੱਗ ਜਾਂਦਾ ਪਤਾ।
ਮੈਂ ਨਾ ਤਾਂ ਸਰਵਾਈਵ ਕਰ ਸਕਦੀ ਹਾਂ।
ਇਹ ਧੂਣੀ ਜੀ ਵੜ ਗਈ ਹੈ ਮਨਸੀਰਤ।
ਤੇ ਤੁਸੀਂ ਇੰਨੀ ਅੱਗੇ ਕਰਵਾਇਆ, ਮੇਰੀ ਕੀ ਗਲਤੀ?
ਬੈਕ ਹੋ ਜਾਓ, ਮੈਂ ਕਿਹੜਾ ਕਿਹਾ ਵੀ ਅੱਗੇ ਅੱਗੇ ਨੂੰ ਆਓ। You can move
backward.
backward, yes, of course.
ਮੈਂ ਤਾਂ ਮੰਮਾ ਤੁਹਾਡੇ ਤੱਕ ਆਣਾ ਬਸ,
ਉਹਨੇ ਅੱਗੇ ਪਿੱਛੇ ਨਹੀਂ ਚੱਲਣੀ।
ਹੈ, ਹਾਂ,
ਤੁਹਾਡੇ ਤੱਕ ਆਣਾ।
ਸਾਡੇ ਸੁਮਨ ਤੇ ਤੱਕ ਆਣਾ ਹੈ ਯਾਰ। ਮੇਰੀ ਇੱਟ ਕਿਹੜੀ ਹੈ?
ਓਏ!
ਬਚ ਗਈ, ਬਚ ਗਈ। ਇਹ ਬਚ ਜੀ ਮੈਨੂੰ। ਹਾਂ, ਮੈਂ ਜਿੱਤਾਂਗੀ।
ਇਹ ਤੁਹਾਡੀ ਗੇਮ ਖਤਮ ਹੀ ਨਹੀਂ ਹੁੰਦੀ ਪਈ, ਥੱਕ ਗਈ ਮੈਂ।
ਯਾਰ, ਤੁਸੀਂ ਅੱਗੇ ਅੱਗੇ ਆ ਰਹੇ ਹੋ।
ਉਧਰ ਨੂੰ ਬੈਕ ਹੋ ਜਾਓ, ਬੈਕ ਨੂੰ ਹੋ ਜਾਓ ਅੱਗੇ।
ਅੱਛਾ, ਹੁਣ ਸਾਨੂੰ ਬੈਕ।
ਫਿਰ ਇਹੀ ਇਹੀ ਉਹ ਥੱਲੇ ਉਤਰ ਗਈ, ਥੱਲੇ ਉਤਰ ਗਈ।
ਇੱਟਾਂ ਦੇ ਨੇੜੇ ਕਰ ਲੈਂਦਾ। ਇਹ ਤੁਸੀਂ ਦੱਸਿਆ ਨਹੀਂ ਸੀ, ਇਹ ਤੁਸੀਂ ਦੱਸਿਆ ਨਹੀਂ ਸੀ, ਇਹ ਤੁਸੀਂ ਮੈਂ ਖੇਡਾਂਗੀ ਸੁਮਨ ਵੀ।
Out, over, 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 over.
ਇਹ ਤੁਸੀਂ ਦੱਸਿਆ ਨਹੀਂ ਸੀ, ਇਹ ਤੁਸੀਂ ਦੱਸਿਆ ਹੀ ਨਹੀਂ ਸੀ।
ਨਾ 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 ਨਾ, ਚੀਟਿੰਗ, Cheating, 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 cheating.
ਨਹੀਂ ਮੰਮਾ, ਐਵੇਂ ਨਹੀਂ, ਤੁਸੀਂ ਦੱਸਿਆ ਹੀ ਨਹੀਂ ਜਦ ਫੇਰ।
ਹਾਂ, ਫਿਰ ਸਾਡੀ ਕੀ ਗਲਤੀ?
ਵੀ ਇਹ ਐਵੇਂ ਤੇ ਫਿਰ ਗੇਮ ਤੁਹਾਡੀ ਖਤਮ ਹੀ ਨਹੀਂ ਹੋਣੀ, ਜਿਹੜੇ ਹਿਸਾਬ ਨਾਲ ਤੁਸੀਂ ਖੇਡਦੀਆਂ ਪਈਆਂ।
ਬਚ ਗਈ ਮੈਂ।
ਤੂੰ ਸਾਈਡ ਤੇ ਹੋ ਜਾ ਪੁੱਤਰ, ਇੱਕ ਮਿੰਟ ਸਾਈਡ ਤੇ ਹੋ ਜਾ, ਇਹਨਾਂ ਦੀ ਵੇਖ ਲੈਂਦੇ ਗੇਮ। ਹੋ ਗਈ, out, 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 out.
ਮੰਮਾ
Bus, Angel is a winner.
ਮੈਂ ਵਾਂ।
ਯੇ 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 ਯੇ।
ਹੁਣ ਦੁਬਾਰਾ ਤੋਂ।
ਆ ਨਹੀਂ ਨਹੀਂ, ਮਲਾਪ ਫਸਟ, ਐਂਜਲ ਸੈਕਿੰਡ ਏ।
ਹਾਏ,
ਚੱਲ ਕੋਈ ਨਹੀਂ, ਉਹ ਤੇ ਛੋਟਾ ਵੀਰ ਏ।
ਚਲੋ ਯਾਰ, ਐਵੇਂ ਨਹੀਂ ਹੁੰਦਾ।
ਐਵੇਂ ਕਿਉਂ ਨਹੀਂ ਹੁੰਦਾ?
ਉਹ ਸੈਕਿੰਡ, ਉਹ ਸਪੋਰਟਸ ਡੇ ਤੇ ਵੀ ਸੈਕਿੰਡ ਆਈ ਸੀ, ਮੈਂ ਫਸਟ ਆਈ ਸੀ।
ਜ਼ਰੂਰੀ ਥੋੜੀ ਉੱਤੇ ਸੈਕਿੰਡ ਦੀ ਸਟੈਂਪ ਲੱਗ ਗਈ ਏ ਨਹੀਂ ਵਿਚਾਰੇ ਤੇ।
ਹਾਂ, ਲੱਗ ਗਈ ਹੈ, ਫਿਰ ਮੈਂ ਹਮੇਸ਼ਾ ਫਸਟ ਆਨੀ ਆ।
ਹਾਂ ਆਹੋ, ਬਸ ਬਸ ਬਈ, ਮੈਂ ਹੁਣ ਬੋਰ ਹੋ ਗਈ, ਹੁਣ ਕੁਝ ਹੋਰ ਖੇਡੋ ਨਵਾਂ।
ਚਲੋ ਦੁਬਾਰਾ ਤੋਂ। ਤੁਸੀਂ ਆਪਣੀ ਚੱਕ ਲਓ ਇੱਕ।
ਚਲੋ ਹੁਣ ਚੱਲੀਏ ਘਰ ਯਾਰ, ਠੰਡ ਬੜੀ ਲੱਗਦੀ ਪਈ।
ਨਹੀਂ, ਮੈਂ ਤਾਂ ਕਰ ਚੱਲੀ, ਮੇਰਾ ਨੱਕ।
ਚੱਲੋ ਆ ਮਨਸੀਰਤ ਚੱਲ, ਕੱਲ ਨੂੰ ਫਿਰ ਮੈਂ ਨਵੀਂ ਗੇਮ ਦੱਸਾਂਗੀ, ਕੱਲ ਨੂੰ ਆਪਾਂ ਫੇਰ ਆਵਾਂਗੇ, ਸ਼ਾਮ ਨੂੰ ਆਵਾਂਗੇ ਮੰਮਾ ਨੂੰ ਲੈ ਕੇ।
ਇਹ ਚੱਲ, ਆਪਾਂ ਤਾਂ ਸਾਈਕਲ ਤੇ ਜਾਣਾ ਹੈ। ਕੱਲ ਨੂੰ ਮੈਂ ਟਿਊਸ਼ਨ ਜਾਣਾ ਹੈ। ਹਾਂ, ਅੱਜ ਨਹੀਂ ਨਾ ਜਾਣਾ, ਅੱਜ ਆਊ ਕੱਲ।
ਓਹੋ, ਜਾਣ ਤੋਂ ਪਹਿਲਾਂ ਪਹਿਲਾਂ ਉਧਰ ਵੇਲਾ ਤੇਰੇ ਪਾਪਾ ਕਿੱਥੇ ਚੜੇ ਹੋਏ ਐ।
ਉਹ ਚੱਲ ਮੈਂ ਆਪ ਸੀਸਾ ਖੇਡਣਾ ਆਪਾਂ ਯਾਰ। ਏਡੇ ਕੋ ਤਾਂ ਥੋੜਾ ਬਣੇਗਾ ਬੇਸ ਕਿੱਥੋਂ ਹੋਊਗਾ ਫਿਰ?
ਕਾ ਮਿਸਤਰੀ ਵੇਖੋ ਜ਼ਬਰਦਸਤ ਆ, ਮਿਸਤਰੀ ਜ਼ਬਰਦਸਤ ਹੈ। ਇਹ ਮਿਸਤਰੀ ਕੀ ਕਰਦਾ ਪਿਆ ਹੈ?
ਪੈਡ ਬਣਦੀ ਪੈਡ।
ਪੈੜ ਬਣਦੀ ਵੀ ਹਲੇ ਬਣੀ ਨਹੀਂ।
ਬਣੇਗੀ ਹੁਣ ਉੱਤੇ ਚੜ੍ਹਨੀ, ਇੱਕ ਸਟੈਪ ਹੋਰ ਜਾਏਗੀ ਇੱਥੇ।
ਹਾਂ, ਫਿਰ ਸਟਾਰਟ ਕਿੱਦਣ ਹੋਏਗਾ ਇੱਧਰਲੀ ਕੰਧ ਤੇ?
ਤੂੰ ਹੇਠਾਂ ਨੂੰ।
ਹਾਲੇ ਤੇ ਆ ਇਹਨਾਂ ਡਿਜ਼ਾਈਨਾਂ ਤੇ ਟਾਈਮ ਲੱਗ ਜਾਣਾ ਨਾ।
ਹਾਂ, ਡਿਜ਼ਾਈਨ ਬੜਾ ਹਣਗੇ।
ਆ ਜਿਹੜੀ ਥੱਲੇ ਵਾਲੀ ਇਹ ਕੱਲ ਬੰਨੀ ਸੀ?
ਹਾਂ।
ਆ ਹੁਣ ਅੱਜ ਬੰਨਣੀ ਉਤਲੀ ਉਤਲੀ।
ਹਾਂ, ਉੱਥੇ ਦੀ।
ਅੱਛਾ, ਬੜਾ ਟਾਈਮ ਲੱਗ ਜਾਂਦਾ ਹੈ ਨਾ।
ਬੜਾ ਕੰਮ ਸੁੱਤਾ ਹੁੰਦਾ।
ਉਧਰਲੀ ਕੰਧ ਕਿੰਨੀ ਕੁ ਰਹਿ ਗਈ ਪਰਲੀ?
ਉਹ ਤੇ ਹੋ ਗਈ ਸਾਰੀ, ਬਸ ਆਹ ਬਰਾਂਡੇ ਵਾਲੀ ਰਹਿ ਗਈ।
ਪੋਰਚ ਵਾਲੀ ਹੈ ਨਾ ਚੱਲਦੀ ਪਈ ਹੈ।
ਆਹ ਪੋਰਚ ਵਾਲੀ ਰਹਿ ਗਈ, ਥੱਲੇ ਵਾਲਾ ਹਿੱਸਾ।
ਹਾਂ ਚੱਲ ਲਾ, ਮੈਂ ਵੀ ਵੇਖਦੀ ਕਿਵੇਂ ਪੈੜ ਲਾਨਾ। ਧਿਆਨ ਨਾਲ। ਬੜਾ ਵੈਸੇ ਮਿਹਨਤ ਵਾਲਾ ਕੰਮ ਹੈ ਹਨਾ, ਹਨਾ ਜ਼ੋਰ ਪੂਰਾ ਲੱਗਦਾ ਹੋਣਾ।
ਚਲਾ ਜਾਓ, ਚੁੱਪ ਕਰ।
ਪਾਪਾ ਨੂੰ ਬੁਲਾ ਨਾ ਪੁੱਤਰ, ਪਾਪਾ ਕੰਮ ਕਰਦੇ ਪਏ ਨੇ।
ਏਡੀ ਉੱਤੇ ਸਟੰਟ ਕਰ।
ਚੁੱਪ ਕਰ ਜੋ।
ਪਾਪਾ ਮੰਮੂ ਕਰ ਕੀ ਰਹੇ ਨੇ?
ਪੈੜ ਬੰਨਦੇ ਪਏ ਨੇ ਪੁੱਤਰ।
ਕਿਵੇਂ?
ਇਹ ਫਿਰ ਇਹਦੇ ਉੱਤੇ ਚੜ ਕੇ ਪਲਸਤਰ ਕਰਨਗੇ ਨਾ।
ਬੰਨੇ ਕਿਵੇਂ ਜਾਂਦੇ ਨੇ?
ਵੇਖ ਲਓ ਕਿਵੇਂ ਬੰਨਦੇ ਪਏ ਨੇ ਤੁਹਾਡੇ ਸਾਹਮਣੇ।
ਮਾਮੂ ਉੱਤੇ ਕਿਵੇਂ ਚੜੇ?
ਮਾਮੂ ਉੱਤੇ ਉਧਰੋਂ ਦੀ, ਇੱਧਰਲੀ ਸਾਈਡ ਤੋਂ। ਹਾਂ
ਆ ਇੰਨੇ ਡੰਡੇ ਕਿੱਥੋਂ ਆਉਂਦੇ ਨੇ?
ਲੈ ਖਰੀਦੇ ਨੇ ਆਪਣੇ, ਕਿੱਥੋਂ ਆਉਂਦੇ ਨੇ ਡੰਡੇ?
ਅਸੀਂ ਇੱਕ ਡੰਡਾ ਲੈਣਾ ਉੱਥੋਂ ਲੈ ਲਈ, ਇੱਕ ਫੱਟਾ।
ਕੀ?
ਲੈ ਲਈ ਫੱਟਾ ਇੱਕ।
ਕਾਹਦੇ ਲਈ?
ਸੀਸਾ ਬਣਾਉਣਾ ਸੀਸਾ।
ਸੀਸਾ ਬਣਾ ਲਓ।
ਅਸੀਂ ਵੀ ਬਣਾਉਂਦੇ ਹੁੰਦੇ ਸੀ ਪਤਾ ਜਦੋਂ ਨਾ ਅਸੀਂ ਨਹੀਂ, ਜਦੋਂ ਮੇਰੀ ਗੱਲ ਸੁਣ, ਜਦੋਂ ਆ ਇੱਥੇ ਬਰਾਂਡਾ ਪਿਆ ਸੀ ਨਾ, ਹੁਣ ਤੇ ਆ ਢਹਿ ਗਿਆ ਅੱਧਾ, ਇੱਥੇ ਹੁੰਦਾ ਸੀ ਹਨਾ ਜਿੱਥੇ ਪੌੜੀ ਏ, ਉਦੋਂ ਬਰਾਂਡੇ ਦੀ ਕੰਧ ਤੇ ਅਸੀਂ ਵੀ ਸੀਸੌ ਖੇਡਦੇ ਹੁੰਦੇ ਸੀ ਫੱਟਾ ਰੱਖ ਕੇ।
ਜਦੋਂ ਉਧਰ ਹੀ ਸੀ ਕਿਰੜਾ ਦੀ ਕੋਠੀ ਬਣ ਰਹੀ, ਉਦੋਂ ਬਣਾਏ ਸੀ ਮੈਂ ਗਿੰਦਰ।
ਪਤਾ ਕੀ ਹੋਇਆ?
ਤੇ ਤੁਹਾਨੂੰ ਵੀ ਖੇਡ ਲੈਣ ਦੋ।
ਪਤਾ ਕੀ ਹੋਇਆ?
ਹਾਂ, ਡਿੱਗ ਗਏ।
ਮੈਂ ਤੇ ਪਵਨ ਖੇਡਦੀਆਂ ਪਈਆਂ ਸੀ, ਹੈਂ, ਪਵਨ ਨੇ ਮੈਨੂੰ ਸੁੱਟਤਾ, ਮੇਰਾ ਦੰਦ ਟੁੱਟ ਗਿਆ।
ਹਾਏ,
ਮੇਰਾ
ਅਸੀਂ ਜਦੋਂ ਉਧਰ ਕੋਠੀ ਨਹੀਂ ਸੀ ਬਣਦੀ ਵੀ, ਉਦੋਂ ਮੈਂ ਤੇ
ਹਾਂ
ਲੈ ਲਈ ਇੱਕ ਫੱਟਾ, ਫੱਟਾ ਲੈ ਲਈ ਇੱਕ।
ਅੰਦਰ ਬਣਾਇਆ ਸੀ।
ਪੁੱਤਰ, ਮੈਨੂੰ ਕੀ ਪਤਾ, ਪਾਪਾ ਨੂੰ ਪੁੱਛੋ, ਦਾਦਾ ਜੀ ਨੂੰ ਪੁੱਛੋ।
ਮਾਮੂ ਪਾਪਾ ਫਿਰ ਪਾਪਾ
ਮਾਮੂ ਫੱਟਾ ਲੈ ਲਈ ਇੱਕ।
ਪੁੱਤਰ ਮਾਮੂ ਨੂੰ ਬੁਲਾਓ ਨਾ ਮਾਮੂ ਨੂੰ।
ਉੱਥੇ ਪਿਆ ਇੱਕ।
ਮੇਰੀ ਗੱਲ ਸੁਣੋ ਕੁੜੀਓ, ਛਿਲਤਰ ਨਾ ਮਰਵਾ ਲਿਓ ਹੱਥ ਦੇ ਵਿੱਚ, ਹੈਂ, ਛਿਲਤਰ ਨਾ ਮਰਵਾ ਲਿਓ।
how ਬਚ ਗਈ,
ਓ ਯਾਰ ਦੇਖ,
ਵੱਜ ਗਈ ਨਾ, ਮੈਂ ਤੁਹਾਨੂੰ ਹੱਲੇ ਕਹਿ ਵੱਜ ਜਾਣੀ ਹੈ ਤੇ ਫਿਰ ਇਹਨੇ ਨਿਕਲਣਾ ਨਹੀਂ।
ਬਚ ਗਈ
ਕਿੱਡਾ ਪਿਆ ਯਾਰ।
ਯਾਰ, ਫਿਰ ਏਡਾ ਆਪਣੇ ਵਾਸਤੇ ਬਹੁਤ।
ਪੁੱਤਰ ਮੇਰੀ ਗੱਲ ਸੁਣੋਗੇ? ਲਿਸਨ ਟੂ ਮੀ, ਜੇ ਵੱਜ ਗਈ ਨਾ ਤੁਸੀਂ ਇੰਨੇ ਜੋਗੀਆਂ ਨਹੀਂ ਵੀ ਬਰਦਾਸ਼ਤ ਕਰ ਲਓ।
ਇੱਕ ਸਾਈਡ ਤੋਂ ਤੂੰ ਫੜ,
ਸੂਈ ਨਾ ਕੱਢਣੀ ਪੈਣੀ, ਪਾਣੀ ਭਰ ਜਾਂਦਾ ਵਿੱਚ।
ਫੜ ਕੇ ਰੱਖੀ, ਮੇਰੇ ਵੱਜਿਆ ਕੁਛ।
ਵੱਜਿਆ ਕੁਛ, ਮੈਂ ਜਦੋਂ ਕਿਹਾ ਵੀ ਨਾ ਤੁਸੀਂ ਪੰਗੇ ਲਓ।
ਪਾਣੀ ਭਰ ਜਾਂਦੇ ਨੇ
ਹਾਏ ਵੱਜ ਗਿਆ।
ਹਾਂਜੀ
ਫਿਰ ਪਾਣੀ ਦੀ ਕਮੀ ਹੈ, ਮਿਰਚ ਭਰ ਜੂਗਾ, ਵਧੀਆ ਹੋਏਗਾ।
ਕਿੱਥੇ ਕਿੱਥੇ?
ਉਵੇਂ ਨਹੀਂ, ਬੜਾ ਦੁਖਦਾ ਹੈ ਫਿਰ, ਰੇਸ਼ਾ ਭਰ ਜਾਂਦਾ ਵਿੱਚ ਪੁੱਤਰ।
ਉਹ ਨਹੀਂ ਵੱਜਿਆ। ਚੱਲ,
ਹਾਏ ਬੱਬਾ, ਇੱਥੇ ਕੁਛ ਗਿਆ।
ਬੱਬਾ, ਹਾਏ ਬੱਬਾ,
ਉਹ ਨਹੀਂ ਹੈਗਾ।
ਕਾਂਟਾ ਚੁੱਭਿਆ, ਕਾਂਟਾ।
ਵਿਖਾਈ।
ਕਾਂਟਾ ਚੁੱਭਿਆ।
ਕਿੱਥੇ ਵੇ? ਕੁਛ ਨਹੀਂ ਹੈਗਾ, ਉਂਝ ਹੀ ਕਰੀ ਜਾਂਦੇ।
ਆਏ ਬਸ ਇਹਨੂੰ
ਕਾਂਟਾ ਵੀ ਜੇ ਚੁੱਭਿਆ।
ਆ ਫੜ, ਆ ਫੜ, ਕਿੱਥੇ ਫੜਨਾ?
ਚੱਲ ਬੱਸ ਕਰੋ, ਕਿੱਥੇ ਰੱਖਣਾ ਜੇ?
ਉਹ ਇੱਟਾਂ ਦੇ।
ਇੱਥੋਂ ਤੇ ਡਿੱਗ ਜੋ ਗਈਆਂ, ਇਦੂ ਤੇ ਚੁਗਾਠ ਤੇ ਰੱਖ ਲਓ। ਹਾਂ, ਉਹ ਤੇ
ਹਾਂ, ਚੱਲ ਚੱਲ ਫਿਰ।
ਟੁੱਟਦੀ ਤੇ ਨਹੀਂ?
ਨਾ ਹੀ ਟੁੱਟਦੀ ਨਾਨੀ, ਫਿਰ ਘਰ ਦੇ ਵਿੱਚ ਕਿਵੇਂ ਰਹੇਗੀ ਜੇ ਹੁਣ ਟੁੱਟ ਜੇਗੀ?
ਲੈ, ਘਰ ਦੇ ਵਿੱਚ ਤੁਹਾਡੇ ਵਰਗੇ ਜਾਨਵਰ ਥੋੜੀ ਇਹਨਾਂ ਤੇ ਚੜਨੇ ਨੇ ਚੁਗਾਠਾਂ ਜਦੋਂ ਫਿੱਟ ਹੋ ਗਈਆਂ।
ਇੱਧਰ ਆ ਜਾਂਦੇ ਪਾਵੇ ਕਿਹਦੇ ਨਾਲ।
ਚਲੋ
ਮੈਂ ਇੱਕ ਸੈਕਿੰਡ, ਆਪਾਂ ਨੂੰ ਕੱਪੜਾ ਵਿਛਾਉਣਾ ਪਏਗਾ ਆਪਣੇ, ਫਸ ਨਾ ਜਾਏ ਕਿਤੇ। ਇੱਕ ਸਾਈਡ ਨੂੰ, ਇੱਕ ਸਾਈਡ ਨੂੰ ਭਾਰ ਪਾਣਾ ਇਹਨੂੰ।
ਵੀ ਠੰਡ ਬੜੀ ਲੱਗਦੀ ਵੀ, ਮੈਂ ਚੱਲੀ ਆ।
ਬਾਏ।
ਅਸੀਂ ਤਾਂ ਬਾਅਦ ਚ।
ਲਾਈਆਂ ਹੋਣੀਆਂ ਨੇ ਪਲਸਤਰ ਉੱਤੋਂ ਹਨਾ, ਕਿੰਨਾ ਟਾਈਮ ਲੱਗ ਜਾਣਾ।
ਬੰਦ ਨਹੀਂ, ਇਹ ਕੱਢ ਨਾ ਇਹਨੂੰ, ਉਲਟਾ ਕਰਨਾ, ਇੱਧਰ ਨੂੰ ਨਹੀਂ ਪੈਣਾ।
ਹੋ ਜਾਣੀਆਂ ਨੇ ਵੈਸੇ ਛੇਤੀ ਹੋਈ।
ਉਹ ਨਹੀਂ, ਇਹ ਕੱਢ ਕੱਪੜਾ ਜਿਹਾ। ਚੱਲ ਬੈਠ ਬੈਠ।
ਮੈਂ ਬਹਿ ਜਾ?
ਬਸ ਬਸ, ਚੱਲ ਫੇਰ ਤਾਂ ਮਨਸੀਰਤ ਉੱਤੇ ਲਟਕ ਜਾਏਗੀ।
ਕਿਉਂ? ਬਸ ਬਸ। ਨਹੀਂ, ਮੈਂ ਬਹਿ ਕੇ ਵੇਖਾਂ ਇੱਕ ਮਿੰਟ।
ਨਹੀਂ ਨਹੀਂ, ਮੇਰੇ ਨਾਲ ਫਿਰ ਤੁਸੀਂ ਚੱਲ ਇੱਕ ਵਾਰ ਸਾਨੂੰ ਕਰ ਲੈਣ ਦੋ ਨਾ।
ਹਾਂ, ਤੇਰੇ ਨਾਲ ਤਾਂ ਬੈਲੈਂਸ ਬਣ ਜਾਏਗਾ। ਆਪਾਂ ਸ਼ਾਮ ਨੂੰ ਆਵਾਂਗੇ, ਹਲੇ ਮਿਸਤਰੀ ਜਦੋਂ ਹਟ ਜਾਣਗੇ ਉਦੋਂ ਤੱਕ ਹਨਾ।
ਮੰਮਾ, ਮੇਰੇ ਸੱਚੀ ਕੋ ਚੁੱਭਿਆ ਪਿੱਛੇ ਰਹਿ ਗਈ ਹੈ।
ਆ ਦੇਖੋ ਗਾਇਸ, ਸੀਸੋ ਦਾ ਮੈਚ ਚੱਕ ਦੇ ਫੱਟੇ।
ਮੇਰੀ ਬਣਾਓ।
ਆਓ
ਲੈ ਮਨਸੀਰਤ ਨੂੰ ਦੋ ਜਣੀਆਂ ਦੇ ਬਰਾਬਰ, ਉਹਦੇ ਚ ਕੱਲੀ ਚ ਭਾਰ
ਮੈਨੂੰ ਵੀ ਆਉਣਾ,
ਆਓ।
ਏ।
ਮੈਨੂੰ ਆਉਣਾ।
ਰੁਕੋ। ਦੋ ਜਣੀਆਂ ਦੇ ਬਰਾਬਰ ਹੈ। ਕਹਿੰਦੀ ਇੱਕ ਮਿੰਟ ਬਹਿ ਤਾਂ ਸਹੀ, ਮੈਂ ਵੇਖਦੀ ਮੈਂ ਮੇਰੇ ਪੈਰ ਦੇ, ਹਾਈ ਬੜਾ ਭਾਰੀ ਤੇਰੇ ਚ ਨਹੀਂ।
ਉਹ ਬਹਿ ਜਾਓ। ਅਸੀਂ ਉੱਥੇ ਲਏ ਸੀ ਕਪੂਰਥਲੇ, ਉੱਥੇ ਬਾਹਰ ਝੂਟੇ ਲੱਗੇ ਨੇ ਨਾ, ਉੱਥੇ ਸੀਸੋ ਲਿਆ ਸੀ।
ਮੈਂ ਮਤਲਬ ਛਿਲਤਰ ਨਾ ਮਰਵਾ ਲਈ, ਛਿਲਤਰ ਨਾ ਮਰਵਾ ਲਈ।
ਮੰਮਾ ਬੈਠੋ।
ਮੈਂ ਨਹੀਂ ਬਹਿ ਸਕਦੀ ਬਈ,
ਮਨਸੀਰਤ ਆ ਜਾ। ਮੰਮਾ ਨੇ, ਮੰਮਾ ਇੱਕ ਮਿੰਟ ਬੈਠ ਕੇ ਤਾਂ ਦੇਖੋ ਵੀ ਤੁਹਾਡੇ ਤੋਂ ਹੁੰਦਾ ਮੇਰੇ।
ਠੰਡ ਬਹੁਤ ਲੱਗ ਰਹੀ। ਜੇ ਡੇਗ ਨਾ ਦੇਈ ਮੈਨੂੰ। ਚੱਲ ਮੈਨੂੰ ਜ਼ਿਆਦਾ ਨੇੜੇ ਕਰ ਛੜਿਆ ਇੰਜਲ ਨੇ।
ਪਿੱਛੇ ਹੋ ਜਾ, ਪਿੱਛੇ, ਪਿੱਛੇ ਹੋ ਜਾ, ਪਿੱਛੇ ਹੋ ਜਾ।
ਵੀ ਆਹ ਕੰਮ ਨਹੀਂ ਕਰਨੇ ਹੈਗੇ। ਫੜ ਹੱਥ ਫੜ, ਮੈਂ ਤੇ ਟੰਗੀ।
ਆਏ ਮੈਂ ਨੀਚੇ ਕਰੋ, ਮੈਨੂੰ ਨੀਚੇ ਕਰੋ ਹੁਣ, ਮੈਨੂੰ ਉੱਤੇ ਕਰੋ, ਮੈਨੂੰ ਟੰਗੋ, ਟੰਗੋ ਮੈਨੂੰ ਤੁਹਾਡੇ।
ਇਹਦਾ ਭਾਰ ਹੀ ਬੜਾ ਜ਼ਿਆਦਾ ਹੈ।
ਮੈਂ ਆਵਾਂ?
ਇੰਨਾ ਬਈ ਮੈਂ ਨਹੀਂ।
ਮੇਰੀ ਵਾਰੀ ਯਾਰ।
ਜਾ ਰਿਹਾ।
ਹਾਏ, ਮੈਂ ਤੇ ਵੀ ਭਾਰ ਬੜਾ ਹੈ ਜ਼ਿਆਦਾ ਤੇ ਮੈਨੂੰ ਠੰਡ ਬੜੀ ਲੱਗਦੀ ਵੀ ਮੈਂ ਚੱਲੀ ਆ।
ਜਾਓ।
I am going.
ਉਹ ਰੁਕ ਜਾ, ਮੈਂ ਬਰਾਬਰ ਕਰਨੀ ਆ, ਬਰਾਬਰ ਕਰਨੀ ਆ, ਇੱਕ ਸਾਈਡ ਉੱਚਾ, ਇੱਕ ਸਾਈਡ ਨੀਵਾਂ।
ਬੈਗ ਲੈ ਦੇ ਦਾ ਆ।
ਆਏ ਆ ਗਿਆ।
ਇੱਕ ਤਾਂ ਚੜੇ
ਚੁੱਪ ਲੱਗ ਗਈ। ਇੱਥੋਂ ਲਾਤੀ ਇਹਨੇ। ਚੱਲ ਆ ਚੱਲੀਏ।
ਮੇਰੇ ਮਾਮੂ ਨੂੰ ਆਣਾ ਸੋਚਿਆ ਵੀ ਉਹ ਮਿਸਤਰੀ ਨੇ, ਉਹ ਮਾਮੂ ਹੀ ਨੇ।
ਮਾਮੂ ਸਾਰੇ ਕੰਮ ਕਰ ਲੈਂਦੇ ਨੇ, ਮਲਟੀ ਟੈਲੈਂਟਡ ਮਾਮੂ।
ਗਿਣਤੀ ਫੜਾ ਦੋ।
ਕਹਿੰਦਾ ਮੇਰੇ ਮਾਮੂ ਨੂੰ ਇਹ ਨਾ ਸਮਝਿਓ ਵੀ ਮਿਸਤਰੀ ਨੇ, ਮੇਰੇ ਮਾਮੂ ਨੇ। ਮੈਂ ਮਲਟੀ ਟੈਲੈਂਟਡ ਮਾਮੂ ਹੈਨਾ,
ਕੋਈ ਕਰ ਲੈਣੇ ਨੇ ਮੇਰੇ ਮਾਮੂ।
ਸਾਰੇ ਕੰਮ ਕਰ ਲੈਂਦਾ ਮਾਮੂ।
ਮੈਂ ਵੇਟ ਕਰਦਾ ਉਹਨਾਂ ਦੀ, ਹੁਣੇ ਆਣਗੇ ਉਹ ਤਾਂ। ਤੇ
ਤੇ ਉੱਥੇ ਹੁਣ ਇੱਥੇ ਖੜੇ ਵੇਟ ਕਰਦੇ ਰਵਾਂਗੇ ਵੀ ਜਿੰਨੀ ਦੇਰ ਆਉਂਦੀਆਂ ਨਹੀਂ ਉਹ। ਆਵੇ ਚਿੜੀ ਆ ਗਈ। ਚਿੜੀ,
ਜਿਹੜੀ
ਕੀ ਹਾਲ ਏ?
ਚਿੜੀ ਕਿੱਥੋਂ ਆਈ? ਚਿੜੀ, ਚਿੜੀ ਕੋਲ ਪੁੱਠੇ ਹੀ ਕੰਮ ਹੁੰਦੇ ਨੇ।
ਹਾਏ, ਨਾ ਕਰੋ, ਨਾ ਕਰੋ, ਨਾ ਨਾ ਕਰੋ।
ਹੈ ਚਿੜੀ, ਚਿੜੀ ਹੈ।
ਚਲੋ,
ਚੱਲਣਾ, ਅਮਰਤ ਦਾ ਫੋਨ ਆਇਆ।
ਅੱਛਾ, ਉਹ ਕੁੜੀਆਂ ਮੁੜੀਆਂ ਹੀ ਨਹੀਂ, ਕਿੱਧਰ ਰਹਿ ਗਈਆਂ ਨੇ?
ਉਹ ਉਧਰ ਨੂੰ ਆਉਂਦੀ ਆ, ਪਤਾ ਨਹੀਂ।
ਵੇਖੀਆਂ ਆਈਆਂ ਹੀ ਨਹੀਂ ਹਲੇ ਤੱਕ।
ਉਹ ਆ ਜਾਣਗੇ ਯਾਰ, ਰੁਕੀ ਆਉਣਗੇ ਕਿਤੇ।
ਵੇਖ ਕੇ ਆਈ ਅੱਗੇ ਨੂੰ।
ਚਲੋ।
ਕਿੱਥੇ ਰਹਿ, ਭਾਵੇਂ ਉਹ ਘਰ ਪਹੁੰਚ ਗਈਆਂ ਹੁਣ ਤੇ ਆਪਾਂ ਇੱਥੇ ਹੀ ਫਿਰੀ ਜਾਂਦੇ ਆ।
ਨਹੀਂ ਜੀ, ਮੋਦਾ ਲੇਟ ਆਉਣੀ।
ਆ ਜਾ ਆਪਾਂ ਚੱਲੀਏ, ਆ ਜਾਂਦੀਆਂ ਨੇ ਫਿਰ। ਆ ਜਾਓ, ਮੈਂ ਚੱਲੀ ਆ, ਕਰੀ ਚੱਲੋ ਵੇਟ ਇੱਥੇ ਖੜ ਕੇ ਫਿਰ।
ਨਾ, ਮੈਂ ਵੇਟ ਕਰ। ਨਾ, ਠੀਕ ਹੈ, ਜਾਓ।
ਮੈਂ ਇਕੱਲੇ ਨੂੰ ਛੱਡਣਾ ਹੀ ਨਹੀਂ ਇੱਥੇ।
ਨਾ ਛੱਡੋ ਤੁਸੀਂ, ਗਿਆ ਮੈਂ ਛੱਡੂ।
ਆ ਜਾਓ ਪੁੱਤਰ, ਆ ਜਾਓ।
ਨਾ,
ਕੀ ਕਰਦਾ ਹੁਣ? ਪਹੁੰਚ ਗਏ? ਕਿੱਥੇ ਚੱਲਿਆ?
ਉਹਨਾਂ ਨੂੰ ਦੇਖ।
ਨਹੀਂ ਦੇਖਣ ਚੱਲਿਆ ਉਹਨਾਂ ਨੂੰ। ਮਲਾਪ ਆਉਣ।
ਆ ਜਾਓ, ਆਣਾ।
ਬੀਬੀਆਂ ਪਤਾ ਨਹੀਂ ਕਿੱਥੇ ਗਈਆਂ ਨੇ। ਚਾਚੀ, ਕੌਣ ਹੈ ਕਿਚਨ ਮੇ? ਚਾਚੂ ਬੋਲਦੇ ਨਹੀਂ ਹੈਗੇ ਵੇਲੇ। ਆ ਜਾ, ਬੋਲ ਕਿਉਂ ਨਹੀਂ ਰਹੇ ਤੁਸੀਂ? ਅੱਜ ਸਾਰੇ ਅੰਦਰ ਵੜੇ ਨੇ, ਚੂੰ ਚਾਂ ਕਿਤੇ ਨਹੀਂ ਹੋ ਰਹੀ। ਚਾਚੀ ਵੀ ਪੈ ਗਏ ਨੇ। ਕੀ ਕਰਦੇ ਪਏ ਨੇ?
ਬਹਿ ਜਾ ਜਾਂ ਚਾਹ ਲਈ ਆਉਣਾ।
ਹੈ ਚਾਚੂ ਸਾਡੇ। ਚਾਚੂ ਬੋਲੇ ਕਿਉਂ ਨਹੀਂ?
ਕੀ?
ਬੋਲੇ ਕਿਉਂ ਨਹੀਂ?
ਬੋਲਣਾ ਪਿਆ।
ਹੈਂ?
ਬੋਲਣਾ ਪਿਆ ਮੈਂ। ਬਹਿ ਜਾ।
ਬੈਨੀ ਆ। ਮੰਮੀ ਨੇ ਸ਼ਾਲ ਵੀ ਨਹੀਂ ਲਿਆ। ਹੈਂ, ਕੀ ਹੋ ਗਿਆ? ਮੰਮੀ ਦਾ ਕੰਮ ਖਰਾਬ ਹੋ ਗਿਆ। ਠੰਡ ਲੱਗ ਗਈ, ਠੰਡ। ਬੈਨੀ ਆ ਮੈਂ। ਚਾਚੀ ਕਿੱਥੇ ਨੇ? ਚੰਨਿਆ, ਚਾਚੀ ਪਏ ਨੇ, ਠੰਡ ਬੜੀ ਏ।
ਉਹ ਨਾ ਠੰਡ ਲੱਗ ਗਈ, ਕੱਪੜੇ ਧੋਂਦਿਆਂ ਧੋਂਦਿਆਂ ਨਾ ਮੇਰਾ ਹੱਥ ਸੁੰਨ ਹੋ ਗਿਆ।
ਹਾਂ ਹਾਂ, ਤੇ ਰਜਾਈ ਲੈ ਕੇ ਪਾਓ। ਹਾਂ,
ਨਾ, ਸਬਜ਼ੀ ਕੱਟਣ ਲੱਗੀ ਆ।
ਮੰਮੀ ਦੇ ਵੀ ਕੰਮ ਹੋ ਗਿਆ, ਠੰਡ ਲੱਗ ਗਈ ਮੰਮੀ ਨੂੰ ਵੀ।
ਪਤਾ ਸਵੇਰੇ ਠੰਡ ਬੜੀ ਸੀ, ਮੈਂ ਤੇ ਇੰਝ ਮਰਿਆ ਵਾਂ, ਮੈਂ ਫਟਾਫਟ ਉੱਥੇ ਹੀ ਪੈ ਗਈ ਆ।
ਮੈਂ ਵੀ ਠਰ ਗਈ। ਉੱਧਰ ਗਏ ਸਾਂ ਕੋਠੀਆਂ ਵੱਲ, ਉਹ ਕੁੜੀਆਂ ਲੈ ਗਈਆਂ ਸਾਈਕਲੀਆਂ ਤੇ ਵੀ ਨਹੀਂ ਮੁੜੀਆਂ, ਕਿੱਥੇ ਰਹਿ ਗਈਆਂ ਨੇ।
ਅੱਛਾ, ਉੱਥੇ ਵੀ ਗਈ ਰਾਤ। ਮੈਂ
ਫਿਰ ਮੈਂ ਕੋਠੀਆਂ 'ਚ ਉੱਥੇ ਖੇਡ ਖੁੱਡ ਕੇ ਆ ਗਿਆ ਸੀ।
ਹੂੰ ਚਲੋ, ਪੁੱਛਦੀ ਸੀ ਰਮਨੀਤ, ਮੈਂ ਬਾਹਰ ਲੰਘ ਗਈਆਂ ਨੇ।
ਹਾਂ, ਫਿਰ ਮੈਂ ਉਹਨਾਂ ਦੇ ਪਿੱਛੇ ਗਈ, ਮੈਂ ਕੱਲੀਆਂ ਨੇ, ਪਤਾ ਨਹੀਂ ਹਲੇ ਵੀ ਆਈਆਂ ਨਹੀਂ।
ਆ ਗਈਆਂ ਨੇ। ਲੈ, ਬੈਠੋ।
ਬਹਿਨੇ ਆ, ਉਹਨਾਂ ਨੂੰ ਵੇਖ ਲਾਂ।